ਸਿੰਘ ਵਲਟੋਹਾ ਆਏ ਸੀਗੇ ਤੁਹਾਡੇ ਕੋਲੇ ਔਰ ਉਹਨਾਂ ਨੇ ਪੋਸਟ ਵੀ ਪਾਈ, ਉਹ ਕਹਿੰਦੇ ਕਿ ਪਰਿਵਾਰ ਤੋਂ ਹਮਾਇਤ ਮੰਗੀ ਹੈ ਉਹਨਾਂ ਨੇ, ਤੁਹਾਡੇ ਤੋਂ ਹਮਾਇਤ ਮੰਗੀ ਹੈ ਉਹਨਾਂ ਨੇ ਕਿ ਸਾਡੀ ਸਪੋਰਟ ਕਰੋ।
ਨਹੀਂ, ਸਪੋਰਟ ਤੇ ਉਹਨਾਂ ਨੂੰ ਸਾਡੀ ਕਰਨੀ ਚਾਹੀਦੀ ਹੈ। ਇਹ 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 ਆਪਣੀ ਜ਼ਮੀਰ ਤੇ ਆਵਾਜ਼ ਸੁਣਦੇ ਵੀ ਹਾਂ ਹੁਣ ਮੈਨੂੰ ਇਹ ਨਹੀਂ ਜਾਣਾ ਚਾਹੀਦਾ। ਤੇ ਇਸ ਕਰਕੇ ਅਸੀਂ ਤੇ ਅੱਜ ਵੀ ਕਹਿੰਦੇ ਕਿ ਆਪਣੇ ਫੈਸਲੇ, ਗਲਤ ਫੈਸਲੇ ਨੂੰ ਜਸਟੀਫਾਈ ਨਾ ਕਰਨ। ਅੱਗੇ ਵੀ ਇਹਨਾਂ ਬਹੁਤ ਵਾਰੀ ਕੀਤਾ।
ਇਹ ਸਭ ਝੂਠ ਬੋਲ ਰਹੇ, ਕੋਈ ਵੀ ਬੰਦਾ ਵਿੱਚ ਨਹੀਂ ਸੀ। ਜਦੋਂ ਅਸੀਂ ਮੋਰਚਾ ਲਾਇਆ ਸੀ ਤੇ ਵਲਟੋਹਾ ਸਾਹਿਬ ਇੱਥੇ ਆਇਆ ਸੀ। ਜਦੋਂ ਹੁਣ ਇਹਦੀ ਗੱਲਬਾਤ ਹੋ ਰਹੀ, ਹੁਣ ਕਿਉਂ ਨਹੀਂ ਸਾਨੂੰ ਆਣ ਕੇ ਮਿਲਿਆ? ਅੱਜ ਜਦੋਂ ਅਸੀਂ ਅਨਾਉਂਸ ਕਰ ਦਿੱਤੇ ਚਾਰ ਦਿਨ ਪਹਿਲੋਂ, ਹੁਣ ਇਹਦਾ ਕੱਲ ਅਨਾਉਂਸ ਹੋਇਆ ਤੇ ਕੱਲ ਇਹਨੇ ਕਿੰਨੀਆਂ ਟਿੱਪਣੀਆਂ ਸਾਡੇ ਪਰਿਵਾਰ ਤੇ ਖੜੀਆਂ ਕੀਤੀਆਂ, ਜਦੋਂ ਕਿ ਅਸੀਂ ਚਾਰ ਦਿਨ ਤੋਂ ਅਨਾਉਂਸ ਕੀਤਾ, ਅਸੀਂ ਕਿਸੇ ਦੇ ਪਰਿਵਾਰ ਤੇ ਕੋਈ ਟਿੱਪਣੀ ਨਹੀਂ ਕੀਤੀ। ਅੱਜ ਸਵੇਰੇ ਇਹ ਆ ਗਏ ਆ ਤੇ ਪਹਿਲੋਂ ਕਿਉਂ ਨਹੀਂ ਆਏ? ਬਾਕੀ ਸਾਡਾ ਫੈਸਲਾ ਇਹ ਵਾ ਕਿ ਅਸੀਂ ਕਿਸੇ ਵੀ ਪਾਰਟੀ ਨਾਲ ਮਤਲਬ ਸਹਿਮਤ ਨਹੀਂ ਆ ਇਹਨਾਂ ਨਾਲ, ਤੇ ਅਸੀਂ ਆਜ਼ਾਦ ਤੌਰ ਤੇ ਖੜੇ ਆ, ਆਜ਼ਾਦ ਹੀ ਖੜੇ ਰਵਾਂਗੇ।
ਗੱਲਬਾਤ ਹੋਈ ਜਦੋਂ ਵਲਟੋਹਾ ਹੁਣੀ ਤੁਹਾਡੇ ਕੋਲੇ ਆ ਕੇ ਬੈਠੇ ਸੀਗੇ, ਗੱਲਬਾਤ ਕਰ ਰਹੇ ਸੀ?
ਗੱਲਬਾਤ ਕੋਈ ਨਹੀਂ ਹੋਈ। ਇਹ ਕਹਿ ਰਹੇ ਸੀ ਕਿ ਲੋਕ ਉਹਨਾਂ ਨੂੰ ਕਮੈਂਟ ਕਰ ਰਹੇ ਆ, ਇਦਾਂ ਦੇ ਕਰ ਰਹੇ, ਇਦਾਂ ਦੇ। ਤੁਸੀਂ ਸੰਗਤ 'ਚ ਬੋਲੋ ਕਿ ਕਮੈਂਟ ਨਾ ਕਰਨ। ਚੰਗੇ ਕੰਮ ਕਰਦੇ ਸੰਗਤ ਨਾ ਬੋਲਦੀ, ਤੁਸੀਂ ਮਾੜੇ ਕੰਮ ਕਰਦੇ ਸੰਗਤ ਨੇ ਤੇ ਕਮੈਂਟ ਕਰਨੇ ਹੀ ਕਰਨੇ ਆ। ਮੈਂ ਤੇ ਇਹ ਵੀ ਇਹਨਾਂ ਨੂੰ ਕਹਿਣਾ ਚਾਹੁੰਦੀ ਕਿ ਲੜਨਾ ਵਾ ਸਿੱਧਾ ਮੈਦਾਨ 'ਚ ਲੜੋ, ਪਰਿਵਾਰ ਕਿਸੇ ਤੇ ਟਿੱਪਣੀ ਕਰਨ ਦੀ ਕੋਈ ਜ਼ਰੂਰਤ ਨਹੀਂ।
ਉਹ ਇਹ ਵੀ ਕਹਿੰਦੇ ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਕਹਿੰਦੇ ਮੈਂ ਤਾਂ ਨਾ ਆਉਂਦਾ, ਘੱਟੋ ਘੱਟ ਮੈਂ Akali Dal ਨੂੰ ਕਹਿ ਦੇਣਾ ਸੀਗਾ ਕਿ ਭਾਈ ਮੈਨੂੰ ਨਾ ਉਤਾਰੋ, ਹੋਰ ਜਿਹਨੂੰ ਮਰਜ਼ੀ ਕੈਂਡੀਡੇਟ ਐਲਾਨ।
ਸਾਨੂੰ ਉਮੀਦ ਸੀ ਕਿ ਜਿੰਨੀਆਂ ਵੀ ਪੰਥਕ ਧਿਰਾਂ ਇਹ ਉਹ ਭਾਈ ਸਾਹਿਬ ਦੀ ਸਪੋਰਟ ਕਰਨਗੇ। ਸਾਨੂੰ ਇਹ Akali Dal ਤੋਂ ਤੇ ਉਮੀਦ ਨਹੀਂ ਸੀ ਕਿ ਉਹ ਕੋਈ ਕੈਂਡੀਡੇਟ ਦੇਣਗੇ ਇਸ ਮਾਮਲੇ 'ਚ, ਕਿਉਂਕਿ ਉਹਨਾਂ ਬੀਬੀ ਖਾਲੜਾ ਦੇ ਟਾਈਮ ਤੇ ਵੀ ਇੱਕ ਬਹੁਤ ਗੱਡੀ ਵੱਡੀ ਗਲਤੀ ਕਰਕੇ Akali Dal ਨੂੰ ਬਹੁਤ ਥੱਲੇ ਸੁੱਟਿਆ ਸੀ। ਇਹ ਫੈਸਲਾ ਸਾਨੂੰ ਵੀ ਦੁੱਖ ਲੱਗਾ ਤੇ ਜਿੰਨੇ ਵੀ ਪੰਥਕ ਹਿਤੈਸ਼ੀ ਆ ਲੋਕ ਆ ਜਾਂ ਸਿੱਖੀ ਨੂੰ ਪਿਆਰ ਕਰਨ ਵਾਲੇ ਆ ਜਾਂ ਪੰਜਾਬ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਇਹ ਚੀਜ਼ ਬਹੁਤ ਬੁਰੀ ਲੱਗੀ ਕਿ ਇਹਨਾਂ ਨੂੰ ਕੈਂਡੀਡੇਟ ਦੇਣਾ ਨਹੀਂ ਚਾਹੀਦਾ ਸੀ।
ਸੁਖਬੀਰ ਸਿੰਘ ਬਾਦਲ ਹੋਣਾ ਦਾ ਜਾਂ ਕਿਸੇ ਦਾ ਫੋਨ ਆਉਂਦਾ ਤਾਂ ਕਰੋਗੇ ਇਹ ਗੱਲ ਤੁਸੀਂ ਰੱਖੋਗੇ ਜੇ ਉਹਨਾਂ ਦਾ ਚੱਲ ਕੇ ਫੋਨ ਆਉਂਦਾ ਤਾਂ?
Akali Dal ਕੋ ਗਲਤੀਆਂ ਹੋਈਆਂ, ਉਹਦੀ ਵਜ੍ਹਾ ਨਾਲ ਹੀ ਇਹ ਇੱਥੇ ਹਾਲਾਤ ਇਦਾਂ ਦੇ ਪਹੁੰਚ ਗਏ ਆ। ਆ ਅੱਗੇ ਵੀ ਜਿਹੜੇ ਫੈਸਲੇ ਗਲਤ ਹੋਏ, ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਣ। ਤੇ ਉਹ ਆ ਹੀ ਗਏ ਆ ਤੇ ਮੈਦਾਨ 'ਚ ਤੇ ਆਪਣੀ ਸੱਚੀ ਸੁੱਚੀ ਲੜਾਈ ਲੜੋ। ਉਹ ਇਹ ਸਾਡੇ ਤੇ ਪਰਿਵਾਰ ਦਾ ਕਹਿਣਗੇ ਜੀ ਪਰਿਵਾਰ ਦੀ ਸਹਿਮਤੀ ਨਾਲ ਮੈਂ ਖੜਾ ਹੋਇਆ, ਖੜੇ ਅਸੀਂ ਪਹਿਲਾਂ ਹੋਏ ਆ ਤੇ ਉਹ ਪਰਿਵਾਰ ਦੀ ਕੋਈ ਇਸ ਮਸਲੇ ਤੇ ਕਦੀ ਵੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਕਿਹਾ ਜਾਂਦਾ ਸੀ ਕਿ ਇਲੈਕਸ਼ਨ ਨਹੀਂ ਲੜਨਗੇ, ਪਰ ਹੁਣ ਇਹੋ ਜਿਹੀ ਕਿਹੜੀ ਵਜ੍ਹਾ ਹੋਈ ਕਿ ਹੁਣ ਫੈਸਲਾ ਲਿਆ ਗਿਆ ਕਿ ਇਲੈਕਸ਼ਨ ਲੜਿਆ ਜਾਵੇ?
ਤੇ ਸੰਗਤਾਂ ਦੇ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਹੁਣ ਹੁਣ ਮੌਕਾ ਤੁਹਾਡੇ ਹੱਥ 'ਚ ਹੈ, ਤੁਸੀਂ ਚੰਗੇ ਮਾੜੇ ਦੀ ਪਛਾਣ ਕਰੋ। ਤੁਸੀਂ ਜਾਣਦੇ ਹੋ ਭਾਈ ਸਾਹਿਬ ਨੇ ਕੀ ਕੰਮ ਕੀਤਾ ਜਾਂ ਜਿਹੜੇ ਪੁਰਾਣੇ ਲੋਕਾਂ ਨੇ ਵਾਅਦੇ ਕਰ ਕਰਕੇ ਕਿੱਥੋਂ ਮੁੱਕਰੇ ਆ। ਨਸ਼ਿਆਂ ਦਾ ਹੜ੍ਹ ਆਇਆ ਹੋਇਆ, ਕੋਈ ਨੌਜਵਾਨੀ ਪ੍ਰਵਾਸ ਕਰ ਰਹੀ ਆ, ਹੋਰ ਪੰਜਾਬ ਦੇ ਮਸਲੇ ਆ ਜਿਹੜੇ, ਉਹਨਾਂ ਵਾਸਤੇ ਕਿਸੇ ਦਾ ਧਿਆਨ ਨਹੀਂ, ਸਾਰੇ ਆਪੋ ਆਪਣੇ ਕੁਰਸੀ ਤੱਕ ਹੀ ਸੀਮਿਤ ਰਹਿ ਗਈ ਹੈ ਰਾਜਨੀਤੀ। ਅਸੀਂ ਕੌਮ ਨੂੰ ਕਦੀ ਧੋਖਾ ਨਹੀਂ ਦੇਵਾਂਗੇ। ਅਸੀਂ ਆਪਣੇ ਸਰੀਰ ਤੇ ਜੋ ਵੀ ਸਾਡੇ ਨਾਲ ਵਾਪਰੂਗੀ ਅਸੀਂ ਝੱਲਣ ਵਾਸਤੇ ਤਿਆਰ ਹਾਂ।
ਜਿਹੜੀ ਕਾਂਗਰਸ ਨੂੰ ਇਹ ਚੁਰਾਸੀ ਤੋਂ ਲੈ ਕੇ ਬੜਾ ਦੁਸ਼ਮਣ ਸਮਝ ਰਹੇ, ਉਹਨਾਂ ਦੇ ਬੰਦਿਆਂ ਨੂੰ ਲਿਆ ਲਿਆ ਕੇ ਟਿਕਟਾਂ ਦੇ ਰਹੇ ਆ। ਇਸ ਚੀਜ਼ ਦਾ ਸਾਨੂੰ ਦੁੱਖ ਹੈ ਕਿ ਆਪਣੇ ਬੰਦਿਆਂ ਨੂੰ ਪਿੱਛੇ ਕਰਕੇ ਅੱਗੇ ਕੌਮ ਦਾ ਬਹੁਤ ਨੁਕਸਾਨ ਹੋਇਆ। ਹੁਣ ਤੁਸੀਂ ਕੋਈ ਚੰਗੇ ਫੈਸਲੇ ਲਓ, ਚੰਗੇ ਰਸਤੇ ਨੂੰ ਤੁਰੋ ਤਾਂ ਚੰਗੀ ਗੱਲ ਹੈ।
ਲੱਗਦਾ ਕਿ ਲੋਕ ਤੁਹਾਨੂੰ ਸਪੋਰਟ ਕਰਨਗੇ ਖਡੂਰ ਸਾਹਿਬ ਦੇ?
ਨਹੀਂ, ਸਾਨੂੰ ਤਾਂ ਪੂਰਨ ਭਰੋਸਾ ਜੀ, ਲੋਕ ਸਪੋਰਟ ਕਰਨਗੇ। ਲੋਕ ਇੰਨੇ ਇੰਨੇ ਨਹੀਂ ਗਿਰ ਚੁੱਕੇ ਜਿੰਨੇ ਇਹ ਰਾਜਨੀਤਿਕ ਲੋਕ ਗਿਰਾਉਣਾ ਚਾਹੁੰਦੇ ਲੋਕਾਂ ਨੂੰ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਖਡੂਰ ਸਾਹਿਬ ਪੰਜਾਬ ਦੀ ਪੰਥਕ ਸੀਟ ਮੰਨੀ ਜਾਂਦੀ ਹੈ ਔਰ ਹੁਣ ਇਹ ਹੌਟ ਸੀਟ ਬਣ ਚੁੱਕੀ ਹੈ ਪੰਜਾਬ ਦੀ, ਕਿਉਂਕਿ ਭਾਈ Amritpal Singh ਹੁਣਾਂ ਨੇ ਵੀ ਇੱਥੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਔਰ ਉੱਥੇ ਹੀ ਵਿਰਸਾ ਸਿੰਘ ਵਲਟੋਹਾ ਨੂੰ Akali Dal ਨੇ ਉਮੀਦਵਾਰ ਐਲਾਨਿਆ। ਪਹਿਲਾਂ ਚਰਚਾ ਚੱਲਦੀ ਰਹੀ ਕਿ ਸ਼ਾਇਦ Akali Dal ਹਮਾਇਤ ਕਰ ਦੇਵੇ ਔਰ ਉੱਥੇ ਹੀ ਅੱਜ ਵਿਰਸਾ ਸਿੰਘ ਵਲਟੋਹਾ ਪਹੁੰਚੇ ਸੀ ਭਾਈ Amritpal Singh ਹੁਣਾਂ ਦੇ ਪਰਿਵਾਰ ਦੇ ਕੋਲੇ ਇਹਨਾਂ ਤੋਂ ਹਮਾਇਤ ਮੰਗਣ ਵਾਸਤੇ, ਔਰ ਉੱਥੇ ਹੀ ਉਹਨਾਂ ਨੇ ਬਹੁਤ ਸਾਰੇ ਕਲੇਮ ਵੀ ਕੀਤੇ ਹੈ ਕਿ ਸਾਡੀ ਪਹਿਲਾਂ ਪਰਿਵਾਰ ਨਾਲ ਗੱਲ ਚੱਲਦੀ ਰਹੀ ਹੈ ਕਿ ਪਰਿਵਾਰ ਵਿਰਸਾ ਸਿੰਘ ਵਲਟੋਹਾ ਹੁਣਾਂ ਨੂੰ ਸਪੋਰਟ ਕਰੇਗਾ। ਔਰ ਮੇਰੇ ਸੱਜੇ ਪਾਸੇ ਭਾਈ Amritpal Singh ਹੁਣਾਂ ਦੇ ਮਾਤਾ ਜੀ ਔਰ ਖੱਬੇ ਪਾਸੇ ਭਾਈ Amritpal Singh ਹੁਣਾਂ ਦੇ ਪਿਤਾ ਜੀ ਬੈਠੇ ਆ। ਦੋਨਾਂ ਨਾਲ ਹੀ ਗੱਲਬਾਤ ਕਰਾਂਗੇ ਕਿ ਆਖਰਕਾਰ ਗੱਲਬਾਤ ਕੀ ਹੋਈ ਹੈ ਪਰਿਵਾਰ ਦੇ ਨਾਲ ਵਿਰਸਾ ਸਿੰਘ ਵਲਟੋਹਾ ਹੁਣਾਂ ਦੀ, ਤਮਾਮ ਚੀਜ਼ਾਂ ਨੂੰ ਕਿਵੇਂ ਦੇਖਦੇ ਆ। ਔਰ Amritpal Singh ਹੁਣੀ ਕਹਿੰਦੇ ਸੀ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਪਰ ਆਖਰਕਾਰ ਇਹੋ ਜਿਹੀ ਕਿਹੜੀ ਵਜ੍ਹਾ ਹੈ ਕਿ ਇਲੈਕਸ਼ਨ ਲੜਨ ਦਾ ਫੈਸਲਾ ਲਿਆ, ਰਾਜਨੀਤੀ 'ਚ ਆਉਣ ਦਾ ਫੈਸਲਾ ਲਿਆ? ਗੱਲਬਾਤ ਕਰਦੇ ਹਾਂ, ਪਹਿਲਾਂ ਭਾਈ ਸਾਹਿਬ ਦੇ ਪਿਤਾ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਸਵਾਲ ਇਹੋ ਹੈ, ਇਸੇ ਚੀਜ਼ ਤੇ ਗੱਲ ਆਉਂਦੀ ਹੈ ਕਿ ਭਾਈ Amritpal Singh ਹੁਣੀ ਇਲੈਕਸ਼ਨ ਲੜ ਰਹੇ ਆ ਔਰ ਕਿਹਾ ਜਾਂਦਾ ਸੀ ਕਿ ਇਲੈਕਸ਼ਨ ਨਹੀਂ ਲੜਨਗੇ, ਪਰ ਹੁਣ ਇਹੋ ਜਿਹੀ ਕਿਹੜੀ ਵਜ੍ਹਾ ਹੋਈ ਕਿ ਹੁਣ ਫੈਸਲਾ ਲਿਆ ਗਿਆ ਕਿ ਇਲੈਕਸ਼ਨ ਲੜਿਆ ਜਾਵੇ?
ਹਾਂਜੀ, ਭਾਈ ਸਾਹਿਬ ਦਾ ਪੱਕਾ ਫੈਸਲਾ ਸੀਗਾ ਕਿ ਮੈਂ ਇਲੈਕਸ਼ਨ 'ਚ ਨਹੀਂ ਆਉਣਾ, ਇਲੈਕਸ਼ਨ ਨਹੀਂ ਲੜਨੀ। ਤੇ ਪਰ ਅਸੀਂ ਦੋ ਦੋ ਢਾਈ ਮਹੀਨੇ ਹੋ ਚਲੇ ਇੱਥੇ ਮੋਰਚੇ 'ਚ ਬੈਠਿਆਂ ਨੂੰ। ਸਾਨੂੰ ਬੇਅੰਤ ਸੱਜਣਾ ਬੜੇ ਸੁਹਿਰਦ ਲੋਕ ਮਿਲੇ ਜਿਹੜੇ ਉਹ ਕਹਿੰਦੇ ਸੀ ਕਿ ਸਾਡੇ ਧਰਮ 'ਚ ਵੀ ਰਾਜਨੀਤੀ ਤੇ ਧਰਮ ਇਕੱਠੇ ਆ, ਤੇ ਇਸ ਕਰਕੇ ਇਲੈਕਸ਼ਨ ਲੜਨਾ ਕੋਈ ਗੁਨਾਹ ਨਹੀਂਗਾ, ਇੱਕ ਮੌਕਾ ਵੀ ਆ ਤੇ ਤੁਸੀਂ ਇਸ ਮੌਕੇ ਨੂੰ ਨਾ ਗਵਾਓ। ਅਸੀਂ ਬਹੁਤ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਕੋਈ ਦਿਲਚਸਪੀ ਨਹੀਂ, ਨਾ ਸਾਡਾ ਕੋਈ ਪਰਿਵਾਰਕ ਪਿਛੋਕੜ ਆ, ਨਾ ਅਸੀਂ ਰਾਜਨੀਤੀ ਕਰਨੇ ਆਏ ਹਾਂ। ਜਿੱਦਾਂ ਦੀ ਅੱਜ ਦੀ ਰਾਜਨੀਤੀ ਆ, ਅਸੀਂ ਉਸ ਇਹੋ ਜਿਹੀ ਰਾਜਨੀਤੀ ਨੂੰ ਪਹਿਲੀ ਗੱਲ ਵੈਸੇ ਨਹੀਂ ਪਸੰਦ ਕਰਦੇ। ਤੇ ਚਲੋ ਲੋਕਾਂ ਦੀ ਰਾਏ ਸੀ ਕਿ ਤੁਸੀਂ ਜੋ ਵੀ ਕੰਮ ਕਰਨਾ ਹੋਊਗਾ ਇਹਦੇ 'ਚ, ਚਲੋ ਜੇ ਪੰਜਾਬ ਦਾ ਭਲਾ ਹੁੰਦਾ ਜਾਂ ਉਹ ਬਾਹਰ ਆ ਜਾਂਦੇ ਆ ਜਾਂ ਕੁਛ ਉਹਨਾਂ ਨੂੰ ਕੋਈ ਰਿਲੀਫ ਮਿਲਦੀ ਜਾਂ ਹੋਰ ਅੱਗੇ ਵਾਸਤੇ ਕੋਈ ਰਸਤਾ ਚੰਗਾ ਮਿਲਦਾ, ਤੇ ਇਹ ਤੁਸੀਂ ਜ਼ਰੂਰ ਲੜੋ। ਤੇ ਅਸੀਂ ਉਹਨਾਂ ਨੂੰ ਟਾਈਮ ਟਾਈਮ ਤੇ ਜਦੋਂ ਅਸੀਂ ਮਿਲਦੇ ਸੀ ਜਾਂ ਉਹਨਾਂ ਨੂੰ ਇਹ ਮੈਸੇਜ ਉਹਨਾਂ ਨੂੰ ਕੋ ਪਹੁੰਚਾਉਂਦੇ ਸੀਗੇ, ਤੇ ਉਹਨਾਂ ਨੇ ਵੀ ਸਾਨੂੰ ਕਾਫੀ ਦੇਰ ਵਾਰੀ ਕਿਹਾ ਵੀ ਨਹੀਂ, ਆਪਾਂ ਨਹੀਂ ਇਸ ਕੰਮ 'ਚ ਆਉਣਾ। ਫਿਰ ਜਦੋਂ ਲੋਕਾਂ ਦਾ ਦਬਾਅ ਸੰਗਤ ਦਾ ਸੀ ਕਿ ਮੌਕਾ ਨਿਕਲ ਜਾਏਗਾ, ਫਿਰ ਆਪਾਂ ਪਛਤਾਵਾਂਗੇ, ਤੁਸੀਂ ਇੱਦਾਂ ਕਰੋ, ਭਾਈ ਸਾਹਿਬ ਨੂੰ ਕਹੋ ਵੀ ਕਿਸੇ ਵੀ ਤਰੀਕੇ ਨਾਲ ਲੋਕ ਲੋਕ ਵੱਡੇ ਆ, ਉਹ ਇਸ ਕਰਕੇ ਲੋਕਾਂ ਦੀ ਰਾਏ ਉਹ ਨਹੀਂ ਵੀ ਚਾਹੁੰਦੇ ਤੇ ਅਸੀਂ ਅਸੀਂ ਉਹਨਾਂ ਨੂੰ ਆਰਡਰ ਕਰਦੇ ਹਾਂ। ਤੇ ਉਹਨਾਂ ਨੇ ਕਿਹਾ, ਉਹਨਾਂ ਨੂੰ ਜਦੋਂ ਅਸੀਂ ਇਹ ਚੀਜ਼ ਦਾ ਲੋਕਾਂ ਦਾ ਹੁਕਮ ਸੁਣਾਇਆ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ, ਜੇ ਲੋਕ, ਮੈਂ ਲੋਕਾਂ ਤੋਂ ਵੱਡਾ ਨਹੀਂ ਗਾ, ਤੇ ਇਸ ਕਰਕੇ ਜੇ ਲੋਕਾਂ ਲੋਕ ਚਾਹੁੰਦੇ ਆ ਤੇ ਚਲੋ ਠੀਕ ਹੈ, ਲੋਕਾਂ ਦਾ ਫੈਸਲਾ ਬਾਅਦ ਠੀਕ ਹੈ ਕਿ ਆਪਾਂ ਇਹਨੂੰ ਵੀ ਮੰਨ ਲੈਂਦੇ, ਤੇ ਫਿਰ ਵੀ ਆਪਾਂ ਥੋੜ੍ਹਾ ਜਿਹਾ ਸੋਚ ਵਿਚਾਰ ਕਰ ਲਈਏ। ਤੇ ਚਲੋ ਉਹਨਾਂ ਫਿਰ ਸਾਡੇ ਕੋਲ ਟਾਈਮ ਲਿਆ। ਉਦੋਂ ਬਾਅਦ ਚ ਫਿਰ ਉਹ ਰਾਜਦੇਵ ਖਾਲਸਾ ਵੀ ਉਹਨਾਂ ਨੂੰ ਮਿਲੇ, ਫਿਰ ਉਹਨਾਂ ਨਾਲ ਵੀ ਬੈਠ ਕੇ ਉਹਨਾਂ ਦੀ ਕੋਈ ਥੋੜ੍ਹੀ ਬਹੁਤੀ ਪਤਾ ਨਹੀਂ ਸਹਿਮਤੀ ਕਿੱਥੇ ਕੁ ਤੱਕ ਗੱਲ ਪਹੁੰਚੀ। ਤੇ ਚਲੋ ਉਹਨਾਂ ਨੇ ਬਾਹਰ ਆ ਕੇ ਤੇ ਕੁਛ ਇੱਦਾਂ ਕਰਤਾ। ਤੇ ਚਲੋ ਭਾਈ ਸਾਹਿਬ ਇਸ ਗੱਲ ਤੇ ਥੋੜ੍ਹਾ ਜਿਹਾ ਸੀ ਕਿ ਮੈਂ ਅਜੇ ਥੋੜ੍ਹਾ ਹੋਰ ਵੇਟ ਕਰਨੀ ਚਾਹੁੰਦਾ ਸੀ। ਤੇ ਦੂਸਰੇ ਦਿਨ ਅਸੀਂ ਮਿਲੇ ਤਾਂ ਉਹਨਾਂ ਨੇ ਕਿਹਾ ਵੀ ਠੀਕ, ਅਸੀਂ ਵੀ ਉਹਨਾਂ ਨੂੰ ਦੱਸਿਆ ਵੀ ਲੋਕਾਂ ਦਾ ਦਬਾਅ ਆ, ਤੇ ਉਹਨਾਂ ਨੇ ਕਿਹਾ ਕਿ ਠੀਕ ਹੈ, ਲੋਕ ਜੇ ਚਾਹੁੰਦੇ ਆ ਤੇ ਆਪਾਂ ਕਰ ਲੈਂਦੇ। ਉਦੋਂ ਸਾਡੀ ਗੱਲ ਵੀ ਥੋੜ੍ਹੀ ਜਿਹੀ ਲੰਮਾ ਟਾਈਮ ਨਹੀਂ ਹੋ ਸਕੀ। ਫਿਰ ਅਸੀਂ ਅਗਲੇ ਦਿਨ ਸ਼ਾਮਾਂ ਨੂੰ ਡੀਸੀ ਸਾਹਿਬ ਨੂੰ ਮਿਲ ਕੇ ਉੱਥੇ ਸ਼ਾਮ ਦੇ ਨੂੰ ਪੁੱਛਿਆ ਵੀ ਸ਼ਾਇਦ ਸਾਨੂੰ ਕੱਲ੍ਹ ਨੂੰ ਮੁਲਾਕਾਤ ਦੇ ਦਿਓ ਤਾਂ ਅਸੀਂ ਡਿਕਲੇਅਰ ਕਰਨਾ। ਤੇ ਪਰ ਉਹਨਾਂ ਨੇ ਸਾਨੂੰ ਇਹ ਇੱਕ ਦੇ ਦਿੱਤਾ ਸੀ ਕਿ ਆਪਾਂ ਲੋਕਾਂ ਦੇ ਨਾਲ ਆ। ਤੇ ਲੋਕਾਂ ਜਦੋਂ ਅਸੀਂ ਬਾਹਰ ਨਿਕਲੇ, ਉੱਥੇ ਵੀ ਪ੍ਰੈਸ ਸੀਗੀ, ਬਾਅਦ 'ਚ ਸਾਨੂੰ ਫੋਨ ਵੀ ਬਹੁਤ ਤਰ੍ਹਾਂ ਦੇ ਆਏ। ਉਹਨਾਂ ਨੇ ਕਿਹਾ ਕਿ ਤੁਸੀਂ ਫੈਸਲਾ ਡਿਲੇ ਨਾ ਕਰੋ, ਇਹ ਛੇਤੀ ਛੇਤੀ ਕਰੋ। ਤੇ ਚਲੋ ਉਹਨਾਂ ਅਗਲੇ ਦਿਨ ਉਹਨਾਂ ਦੀ ਮਾਤਾ ਜੀ ਨੇ ਇੱਥੇ ਅਨਾਉਂਸ ਕਰ ਦਿੱਤਾ ਤੇ ਉਹ ਉਹ ਪੱਕੀ ਮੋਹਰ ਆ ਜੀ, ਭਾਈ ਸਾਹਿਬ ਦਾ ਫੈਸਲਾ ਸੀਗਾ। ਤੇ ਬਾਕੀ ਜੋ ਕਿਹਾ ਜਾ ਰਿਹਾ, ਉਹ ਫੈਸਲੇ ਤੋਂ ਬਾਅਦ ਸਾਨੂੰ ਉਮੀਦ ਸੀ ਕਿ ਜਿੰਨੀਆਂ ਵੀ ਪੰਥਕ ਧਿਰਾਂ ਇਹ ਉਹ ਭਾਈ ਸਾਹਿਬ ਦੀ ਸਪੋਰਟ ਕਰਨਗੇ। ਸਾਨੂੰ ਇਹ ਅਕਾਲੀ ਦਲ ਤੋਂ ਤੇ ਉਮੀਦ ਨਹੀਂ ਸੀ ਕਿ ਉਹ ਕੋਈ ਕੈਂਡੀਡੇਟ ਦੇਣਗੇ ਇਸ ਮਾਮਲੇ 'ਚ, ਕਿਉਂਕਿ ਉਹਨਾਂ ਬੀਬੀ ਖਾਲੜਾ ਦੇ ਟਾਈਮ ਤੇ ਵੀ ਇੱਕ ਬਹੁਤ ਗੱਡੀ ਵੱਡੀ ਗਲਤੀ ਕਰਕੇ ਅਕਾਲੀ ਦਲ ਨੂੰ ਬਹੁਤ ਥੱਲੇ ਸੁੱਟਿਆ ਸੀਗਾ। ਤੇ ਇਹ ਹੁਣ ਸਾਨੂੰ ਇਸ ਚੀਜ਼ ਦੀ ਉਮੀਦ ਨਹੀਂ ਸੀ ਕਿ ਅਕਾਲੀ ਦਲ ਨੂੰ ਇੱਥੇ ਜਿੰਦਾ ਕਰਨ ਵਾਸਤੇ ਜਾਂ ਥੋੜ੍ਹਾ ਜਿਹਾ ਕੋਈ ਪੋਜ਼ੀਟਿਵ ਵਧੀਆ ਕੰਮ ਕਰਨਗੇ। ਪਰ ਇਹ ਇਹ ਫੈਸਲਾ ਸਾਨੂੰ ਵੀ ਦੁੱਖ ਲੱਗਾ ਤੇ ਜਿੰਨੇ ਵੀ ਪੰਥਕ ਹਿਤੈਸ਼ੀ ਆ ਲੋਕ ਆ ਜਾਂ ਸਿੱਖੀ ਨੂੰ ਪਿਆਰ ਕਰਨ ਵਾਲੇ ਜਾਂ ਪੰਜਾਬ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਇਹ ਚੀਜ਼ ਬਹੁਤ ਬੁਰੀ ਲੱਗੀ ਕਿ ਇਹਨਾਂ ਨੂੰ ਕੈਂਡੀਡੇਟ ਦੇਣਾ ਨਹੀਂ ਚਾਹੀਦਾ ਸੀ। ਫਿਰ ਦੇਣ ਤੋਂ ਬਾਅਦ ਜੇ ਉਹ ਆ ਹੀ ਗਏ ਆ ਤੇ ਮੈਦਾਨ 'ਚ ਤੇ ਆਪਣੀ ਸੱਚੀ ਸੁੱਚੀ ਲੜਾਈ ਲੜੋ। ਉਹ ਇਹ ਸਾਡੇ ਤੇ ਪਰਿਵਾਰ ਦਾ ਕਹਿਣਗੇ ਜੀ ਪਰਿਵਾਰ ਦੀ ਸਹਿਮਤੀ ਨਾਲ ਮੈਂ ਖੜਾ ਹੋਇਆ, ਖੜੇ ਅਸੀਂ ਪਹਿਲਾਂ ਹੋਏ ਆ, ਤੇ ਉਹ ਪਰਿਵਾਰ ਦੀ ਕੋਈ ਇਸ ਮਸਲੇ ਤੇ ਕਦੀ ਵੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਆ
ਅੱਜ ਵਿਰਸਾ ਸਿੰਘ ਵਲਟੋਹਾ ਆਏ ਸੀਗੇ ਤੁਹਾਡੇ ਕੋਲੇ ਔਰ ਉਹਨਾਂ ਨੇ ਪੋਸਟ ਵੀ ਪਾਈ, ਉਹ ਕਹਿੰਦੇ ਕਿ ਪਰਿਵਾਰ ਤੋਂ ਹਮਾਇਤ ਮੰਗੀ ਹੈ ਉਹਨਾਂ ਨੇ, ਤੁਹਾਡੇ ਤੋਂ ਹਮਾਇਤ ਮੰਗੀ ਹੈ ਉਹਨਾਂ ਨੇ ਕਿ ਸਾਡੀ ਸਪੋਰਟ ਕਰੋ। ਕਹਿੰਦੇ
ਨਹੀਂ, ਸਪੋਰਟ ਤੇ ਉਹਨਾਂ ਨੂੰ ਸਾਡੀ ਕਰਨੀ ਚਾਹੀਦੀ। ਅਸੀਂ ਪਹਿਲਾਂ ਦੇ ਖੜੇ ਹਾਂ, ਸਾਡਾ ਉਹਨਾਂ ਨੇ ਇਹਨਾਂ 'ਚ ਰਾਜਨੀਤੀ ਮਾਣੀ ਵੀ ਆ, ਬਹੁਤ ਕੁਝ ਚੰਗਾ ਵੀ ਕੀਤਾ ਹੋਊਗਾ, ਕਈ ਕੁਝ ਹੋਇਆ। ਤੇ ਇਹ ਉਹ ਭਾਈ ਸਾਹਿਬ ਤੇ ਫਸਟ ਟਾਈਮ ਆਏ ਆ ਤੇ ਉਹਨਾਂ ਨੇ ਜੋ ਕੰਮ ਕੀਤਾ ਉਹ ਵੀ ਲੋਕਾਂ ਦੇ ਸਾਹਮਣੇ ਆ। ਇਸ ਚੀਜ਼ ਤੇ ਮੈਂ ਤਾਂ ਕਹਿੰਦਾ ਲੋਕਾਂ ਦੇ ਕੰਮ ਨੂੰ, ਲੋਕਾਂ ਦੀ ਇੱਛਾਵਾਂ ਨੂੰ ਸਮਝਦੇ ਹੋਇਆਂ ਇਹਨਾਂ ਨੂੰ ਨਹੀਂ ਸੀ ਹੋਣਾ ਚਾਹੀਦਾ। ਚਲੋ ਜੀ ਆ ਗਏ ਵਾ ਤੇ ਆਪਣੀ ਸੱਚੀ ਸੁੱਚੀ ਰਾਜਨੀਤੀ ਕਰਨ, ਸਾਡੇ ਪਰਿਵਾਰ ਨੂੰ ਉਹਨਾਂ ਵਿੱਚ ਖਿੱਚਣ ਕਿ ਸਾਡੇ ਪਰਿਵਾਰ ਨਾਲ ਉਹਨਾਂ ਦੀ ਕੋਈ ਪਹਿਲਾਂ ਤੋਂ ਕੋਈ ਸਹਿਮਤੀ ਨਹੀਂ ਸੀ।
ਉਹ ਇਹ ਵੀ ਗੱਲ ਕਹਿੰਦੇ ਆ ਵਿਰਸਾ ਸਿੰਘ ਵਲਟੋਹਾ, ਕਹਿੰਦੇ ਕਿ ਸਾਡਾ ਜਿਹੜਾ ਉਹਨਾਂ ਦੇ ਪਰਿਵਾਰ ਨਾਲ ਸਾਡੀ ਗੱਲਬਾਤ ਹੋ ਰਹੀ ਸੀ, ਵਿਚਾਲੇ ਕੋਈ ਬੰਦਾ ਸੀਗਾ ਉਹਨਾਂ ਦੇ ਪਰਿਵਾਰ ਦਾ ਕਲੋਜ਼ ਬੰਦਾ, ਉਹਨਾਂ ਨੇ ਕਹਿੰਦੇ ਕਿ ਸੁਨੇਹਾ ਲਾਤਾ ਸੀ ਕਿ ਬਈ ਅਸੀਂ ਸਪੋਰਟ ਕਰਾਂਗੇ। ਮਾਤਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਵੀ ਇਹ ਸਭ ਝੂਠ ਬੋਲ ਰਹੇ, ਕੋਈ ਵੀ ਬੰਦਾ ਵਿੱਚ ਨਹੀਂ ਸੀ। ਜਦੋਂ ਅਸੀਂ ਮੋਰਚਾ ਲਾਇਆ ਸੀ ਤੇ ਵਲਟੋਹਾ ਸਾਹਿਬ ਇੱਥੇ ਆਇਆ ਸੀ। ਜਦੋਂ ਹੁਣ ਇਹਦੀ ਗੱਲਬਾਤ ਹੋ ਰਹੀ, ਹੁਣ ਕਿਉਂ ਨਹੀਂ ਸਾਨੂੰ ਆਣ ਕੇ ਮਿਲਿਆ? ਜੇ ਇਹਨੂੰ ਕੋਈ ਵੀ ਇਹਨਾਂ ਦਾ ਕੋਈ ਬੰਦਾ ਵਿੱਚ ਮੇਰੇ ਨਾਲ ਸਹਿਮਤੀ ਕਰਾ ਰਿਹਾ, ਸਿੱਧਾ ਸਾਡੇ ਕੋਲ ਆਉਂਦਾ, ਪਰਿਵਾਰ ਦੇ ਮੈਂਬਰ ਅਸੀਂ ਬੈਠੇ ਹਾਂ। ਇਹਨੇ ਇਹ ਸਾਡੇ ਤੱਕ ਆਇਆ ਨਹੀਂ। ਅੱਜ ਜਦੋਂ ਅਸੀਂ ਅਨਾਉਂਸ ਕਰ ਦਿੱਤੇ ਚਾਰ ਦਿਨ ਪਹਿਲੋਂ, ਹੁਣ ਇਹਦਾ ਕੱਲ ਅਨਾਉਂਸ ਹੋਇਆ ਤੇ ਕੱਲ ਇਹਨੇ ਕਿੰਨੀਆਂ ਟਿੱਪਣੀਆਂ ਸਾਡੇ ਪਰਿਵਾਰ ਤੇ ਖੜੀਆਂ ਕੀਤੀਆਂ, ਜਦੋਂ ਕਿ ਅਸੀਂ ਚਾਰ ਦਿਨ ਤੋਂ ਅਨਾਉਂਸ ਕੀਤਾ, ਅਸੀਂ ਕਿਸੇ ਦੇ ਪਰਿਵਾਰ ਤੇ ਕੋਈ ਟਿੱਪਣੀ ਨਹੀਂ ਕੀਤੀ। ਇਹਨੇ ਅਨਾਉਂਸ ਹੁੰਦਿਆਂ ਸਾਡੇ ਪਰਿਵਾਰ ਤੇ ਕਈ ਟਿੱਪਣੀਆਂ ਕੀਤੀਆਂ, ਭਾਈ ਸਾਹਿਬ ਬਾਰੇ ਕਈ ਕੁਝ ਬੋਲਿਆ ਕਿ ਇਹਦੇ 'ਚ ਬਹੁਤ ਸ਼ਹੀਦੀਆਂ ਦੇਣੀਆਂ ਪੈਂਦੀਆਂ ਵਾ, ਉਹ ਕਰਨਾ ਪੈਂਦਾ ਵਾ। ਤੇ ਉਹ ਤੇ ਚਲੋ ਜੋ ਵੀ ਸੰਗਤ ਨੂੰ ਪਤਾ ਸੀ ਵੀ ਜੋ ਉਹਨੇ ਕੀਤਾ ਵਾ ਉਹ ਸੰਗਤ ਜਾਣਦੀ ਸੀ, ਸੰਗਤ ਦਾ ਹੀ ਇਹ ਫੈਸਲਾ ਸੀ ਤੇ ਸੰਗਤ ਦਾ ਫੈਸਲਾ ਉਹਨਾਂ ਸਿਰ ਮੱਥੇ ਮੰਨਿਆ।
ਤੁਹਾਡੇ ਪਰਿਵਾਰ ਦੇ ਵਿਚਾਲੇ ਕੋਈ ਮੀਡੀਏਟਰ ਹੈਗਾ ਸੀਗਾ? ਜਿਵੇਂ ਉਹ ਕਹਿੰਦੇ ਕਿ ਵੀ ਵਿਚਾਲੇ ਕੋਈ ਬੰਦਾ ਸੀਗਾ, ਉਹ ਸਾਡੇ ਨਾਲ ਮੈਸੇਜ ਕਨਵੇ ਕਰਦਾ ਸੀ।
ਅਸੀਂ ਅਸੀਂ ਵੀ ਪਰਿਵਾਰ ਦੇ ਮੇਨ ਮੁਖੀ ਜਿਹੜੇ ਆ, ਜੋ ਅਸੀਂ ਕਰ ਰਹੇ ਆ ਸਾਰਾ ਕੁਝ, ਉਹ ਅਸੀਂ ਇੱਥੇ ਬੈਠੇ ਆ। ਜਦੋਂ ਪਹਿਲਾਂ ਹੀ ਸਾਨੂੰ ਮਿਲ ਸਕਦੇ ਆ, ਅੱਜ ਮਿਲ ਸਕਦੇ ਆ, ਤੇ ਉਹਦੇ ਵਿੱਚ ਵੀ ਜਦੋਂ ਕੋਈ ਮੀਡੀਏਟਰ ਦੀ ਵੀ ਲੋੜ ਨਹੀਂ ਸੀ, ਉਹ ਸਾਡੇ ਕੋਲ ਆ ਕੇ ਮਿਲੇ ਹੁੰਦੇ ਜਾਂ ਕੋਈ ਗੱਲ ਕਰਦੇ ਤੇ ਅਸੀਂ ਅਸੀਂ ਵੀ ਕੋਈ ਯਕੀਨ ਕਰਦੇ। ਹੁਣ ਮੀਡੀਏਟਰ ਸਾਡੇ ਨਾਂ ਤੇ ਕੋਈ ਕੀ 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 ਕਰੀ ਜਾਂਦਾ, ਅਸੀਂ ਉਹਦੇ ਜ਼ਿੰਮੇਵਾਰ ਨਹੀਂ।
ਠੀਕ ਹੈ ਗੱਲ ਮਾਤਾ ਜੀ, ਹੁਣ ਤੁਹਾਡਾ ਫੈਸਲਾ ਕੀ ਹੈ? ਕੀ
ਵੇਖੋ, ਅੱਜ ਸਵੇਰੇ ਇਹ ਆ ਗਏ ਆ ਤੇ ਪਹਿਲੋਂ ਕਿਉਂ ਨਹੀਂ ਆਏ? ਬਾਕੀ ਸਾਡਾ ਫੈਸਲਾ ਇਹ ਵਾ ਕਿ ਅਸੀਂ ਕਿਸੇ ਵੀ ਪਾਰਟੀ ਨਾਲ ਮਤਲਬ ਸਹਿਮਤ ਨਹੀਂ ਆ ਇਹਨਾਂ ਨਾਲ, ਤੇ ਅਸੀਂ ਆਜ਼ਾਦ ਤੌਰ ਤੇ ਖੜੇ ਆ, ਆਜ਼ਾਦ ਹੀ ਖੜੇ ਰਵਾਂਗੇ। ਸਿਮਰਨਜੀਤ ਸਿੰਘ ਮਾਨ ਨੇ ਮਤਲਬ ਸਾਡੀ ਸਪੋਰਟ ਕੀਤੀ, ਉਹਨਾਂ ਨੇ ਆਪਣਾ ਕੈਂਡੀਡੇਟ ਵਾਪਸ ਲਿਆ ਵਾ। ਬਾਕੀ ਇਹਨਾਂ ਤੇ ਸਾਨੂੰ ਇੰਨੀ ਆਸ ਨਹੀਂ ਸੀ ਕਿ ਇਹ ਪੰਥਕ ਹਲਕਾ ਵਾ, ਇਹਦੇ 'ਚ ਇਹ ਕੋਈ ਆਪਣਾ ਕੈਂਡੀਡੇਟ ਤਾਰਨਗੇ, ਪਰ ਇਹਨਾਂ ਨੇ ਤਾਰਤਾ। ਚਲੋ ਫਿਰ ਵੀ ਕੋਈ ਨਹੀਂ, ਸਾਨੂੰ ਜੋ ਸੰਗਤ ਦਾ ਫੈਸਲਾ, ਸਾਡੇ ਨਾਲ ਸੰਗਤ ਦਾ ਬਹੁਤ ਹੰਗਾਰਾ ਵਾ ਤੇ ਅਸੀਂ ਜੋ ਸੰਗਤ ਦਾ ਫੈਸਲਾ ਵਾ ਅਸੀਂ ਉਹਦੇ ਤੇ ਬਿਲਕੁਲ ਅਟਲ ਖੜੇ ਆ ਤੇ ਖੜੇ ਰਹਾਂ।
ਸਵੇਰੇ ਕੀ ਗੱਲਬਾਤ ਹੋਈ ਜਦੋਂ ਵਲਟੋਹਾ ਹੁਣੀ ਤੁਹਾਡੇ ਕੋਲੇ ਆ ਕੇ ਬੈਠੇ ਸੀਗੇ, ਗੱਲਬਾਤ ਕਰ ਰਹੇ ਸੀਗੇ?
ਗੱਲਬਾਤ ਕੋਈ ਨਹੀਂ ਹੋਈ, ਇਹ ਕਹਿ ਰਹੇ ਸੀ ਕਿ ਲੋਕ ਉਹਨਾਂ ਨੂੰ ਕਮੈਂਟ ਕਰ ਰਹੇ ਆ, ਇਦਾਂ ਦੇ ਕਰ ਰਹੇ, ਇਦਾਂ ਦੇ, ਤੁਸੀਂ ਸੰਗਤ 'ਚ ਬੋਲੋ ਕਿ ਕਮੈਂਟ ਨਾ ਕਰਨ। ਤੇ ਪਰ ਅਸੀਂ ਐ ਕਿਹਾ ਵੀ ਅਸੀਂ ਆਪਣੇ ਪਰਿਵਾਰ ਦੀ ਦੇ ਸਕਦੇ ਆ, ਮਤਲਬ ਕਿ ਨਹੀਂ ਕੋਈ ਸਾਡਾ ਗਲਤ ਬੋਲਦਾ, ਲੇਕਿਨ ਸੰਗਤ ਨੂੰ ਅਸੀਂ ਕੁਛ ਨਹੀਂ, ਸੰਗਤ ਦਾ ਗੁੱਸਾ ਗਿੱਲਾ ਵਾ। ਤੁਸੀਂ ਜੇ ਚੰਗੇ ਕੰਮ ਕਰਦੇ ਸੰਗਤ ਨਾ ਬੋਲਦੀ, ਤੁਸੀਂ ਮਾੜੇ ਕੰਮ ਕਰਦੇ ਸੰਗਤ ਨੇ ਤੇ ਕਮੈਂਟ ਕਰਨੇ ਹੀ ਕਰਨੇ ਆ। ਇਹ ਕਰਕੇ ਅਸੀਂ ਸੰਗਤ ਨੂੰ ਕੁਛ ਨਹੀਂ ਕਹਿ ਸਕਦੇ, ਸਾਡਾ ਪਰਿਵਾਰ ਕਿਸੇ ਨੂੰ ਗਲਤ ਨਹੀਂ ਬੋਲਦਾ। ਬਾਕੀ ਇਹਨਾਂ ਨੇ ਕੱਲ੍ਹ ਹੀ ਅਨਾਉਂਸ ਕਰਕੇ ਇਹਨਾਂ ਸਾਡੇ ਪਰਿਵਾਰ ਤੇ ਬਹੁਤ ਟਿੱਪਣੀਆਂ ਕੀਤੀਆਂ ਵਾ। ਇਹਨਾਂ ਨੂੰ ਮੈਂ ਤੇ ਇਹ ਵੀ ਇਹਨਾਂ ਨੂੰ ਕਹਿਣਾ ਚਾਹੁੰਦੀ ਕਿ ਲੜਨਾ ਵਾ ਸਿੱਧਾ ਮੈਦਾਨ 'ਚ ਲੜੋ, ਪਰਿਵਾਰ ਕਿਸੇ ਤੇ ਟਿੱਪਣੀ ਕਰਨ ਦੀ ਕੋਈ ਜ਼ਰੂਰਤ ਨਹੀਂ। ਸੰਗਤ ਜੋ ਤੁਹਾਨੂੰ ਵੀ ਕਮੈਂਟ ਕਰਦੀ, ਸਾਨੂੰ ਵੀ ਕਰਦੀ, ਤੁਸੀਂ ਪੜ੍ਹੋ ਵੀ ਕਿਹਦੇ ਵਾਸਤੇ ਚੰਗੇ ਕਮੈਂਟ ਸੰਗਤ ਕਰ ਰਹੀ।
ਔਰ ਉਸ ਤੋਂ ਬਾਅਦ ਹੋਰ ਕੀ ਕਹਿੰਦੇ? ਉਹ ਕਹਿੰਦੇ ਕਿ ਹਮਾਇਤ ਮੰਗਣ ਵਾਸਤੇ ਆਏ ਸੀ, ਤੁਸੀਂ ਵੀ ਕਿਹਾ ਕਿ ਤੁਹਾਨੂੰ ਟਲ ਜਾਣਾ ਚਾਹੀਦਾ ਸੀ, ਤੁਸੀਂ ਨਾ ਖੜੇ ਹੁੰਦੇ।
ਅਸੀਂ ਤੇ ਕਿਹਾ ਸੀ ਪਹਿਲੇ ਅਸੀਂ ਅਨਾਉਂਸ ਕੀਤਾ ਸੀ, ਪਰ ਸਾਨੂੰ ਉਮੀਦ ਨਹੀਂ ਸੀ ਕਿ ਹਲਕਾ Akali Dal ਤੇ ਕੋਈ ਆਪਣਾ ਕੈਂਡੀਡੇਟ ਤਾਰੂਗਾ। ਵੀ ਪੰਥ ਇੱਕ ਹਲਕਾ ਸੀ, ਜੇ ਪੰਥ ਲਈ ਕੋਈ ਚੰਗਾ ਨੌਜਵਾਨ ਅੱਗੇ ਆ ਕੇ ਪੰਥ ਨੂੰ, ਪੰਜਾਬ ਨੂੰ ਬਚਾ ਸਕਦਾ, ਤੇ ਇਹਨਾਂ ਨੂੰ Akali Dal ਨੂੰ ਕੈਂਡੀਡੇਟ ਨਹੀਂ ਤਾਰਨਾ ਚਾਹੀਦਾ। ਕਿਉਂਕਿ
ਕਦੀ ਤੁਹਾਡੀ ਗੱਲ ਹੋਈ ਸੁਖਬੀਰ ਸਿੰਘ ਬਾਦਲ ਹੋਣਾ ਨਾਲ, ਬਿਕਰਮ ਮਜੀਠੀਆ ਹੋਣਾ ਨਾਲ ਜਾਂ ਕਿਸੇ ਹੋਰ ਨਾਲ?
ਨਹੀਂ, ਸਾਡੀ ਕਿਸੇ ਨਾਲ ਕੋਈ ਕਦੀ ਵੀ ਗੱਲ ਹੋਈ ਨਹੀਂ, ਅਸੀਂ ਕਿਸੇ ਜਥੇਬੰਦੀ ਕੋ ਕਦੀ ਗਏ ਨਹੀਂ ਅਜੇ ਤੱਕ ਵੀ। ਸਾਨੂੰ ਭਾਈ ਸਾਹਿਬ ਨੇ ਕਿਹਾ ਕਿਸੇ ਨੂੰ ਨਹੀਂ ਮਿਲਣਾ, ਸੰਗਤ ਦੇ ਹੀ ਮਤਲਬ ਹੰਗਾਰੇ ਨਾਲ, ਸੰਗਤ ਦਾ ਹੀ ਆ ਬਸ।
ਸਾਨੂੰ ਕਿਹਾ ਸੀ ਤੁਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਮਿਲ ਸਕਦੇ ਜੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲ ਸਕਦੇ ਹੋ, ਕੋਈ ਸਾਡੀ ਸਾਡੀਆਂ ਸਾਂਝੀਆਂ ਸੰਸਥਾਵਾਂ, ਉਹਨਾਂ ਦਾ ਸਹਿਯੋਗ ਲੈ ਸਕਦੇ ਜੋ। ਤੁਸੀਂ ਕਿਸੇ ਵੀ ਪਾਰਟੀ ਦੇ ਜਾ ਕੇ ਕਿਸ ਕੋ ਸਾਡੀ ਜਾਨ ਵਾਸਤੇ ਜਾਂ ਕਿਸੇ ਵਾਸਤੇ ਭੀਖਿਆ ਮੰਗਣ ਦੀ ਲੋੜ ਨਹੀਂ। ਠੀਕ, ਇਹ ਪੰਥ ਦਾ ਫਰਜ਼ ਬਣਦਾ। ਤੁਸੀਂ ਅਕਾਲ ਤਖਤ ਦੇ ਜਥੇਦਾਰ ਕੋਲ ਵੀਹ ਵਾਰੀ ਜਾਓ, ਕੋਈ ਗੱਲ ਨਹੀਂ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲ ਜਾਓ, ਕੋਈ ਗੱਲ ਨਹੀਂ, ਉਹ ਸਾਡੀ ਸਿੱਖਾਂ ਦੀ ਸੰਸਥਾ ਵਾ। ਤੇ ਇਸ ਕਰਕੇ ਅਸੀਂ ਤੇ ਨਾ ਕਿਸੇ ਪਾਰਟੀ ਕੋਲ ਗਏ ਹੈ। ਠੀਕ ਹੈ, ਮਾਨ ਸਾਹਿਬ ਆ ਜਾਂ ਹੋਰ ਕਈ ਇੱਥੇ ਸਾਡੇ ਕੋਲ ਆਉਂਦੇ ਰਹੇ, ਇਹ ਵੀ ਆਉਂਦੇ ਰਹੇ, ਤੇ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਸੀ। ਅਸੀਂ ਤੇ ਕਹੇ ਸੀ ਇਸ ਮਸਲੇ ਤੇ ਪੰਥ ਇਕੱਠਾ ਹੋਊਗਾ ਤੇ ਪੰਥ 'ਚ ਵੰਡੀਆਂ ਘਟਣਗੀਆਂ। ਪਰ ਇਹ ਚੀਜ਼ ਹੈ ਕਿ ਚਲੋ ਕੋਈ ਸਾਡੇ ਸਿੱਖਾਂ ਦੀ ਕੋਈ ਬਦਕਿਸਮਤੀ ਲਾ ਲਓ ਕਿ ਜਿਹੜੇ ਅਸੀਂ ਇੱਕ ਚੰਗੇ ਲੀਡਰ ਨੂੰ ਅੱਗੇ ਨਹੀਂ ਆਉਣ ਦੇ ਰਹੇ, ਸਾਡੇ ਜਿਹੜੇ ਪੁਰਾਣੇ ਲੀਡਰ ਬੈਠੇ ਆ। ਤੇ ਇਸ ਕਰਕੇ ਅਸੀਂ ਤੇ ਸੰਗਤਾਂ ਦੇ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਹੁਣ ਹੁਣ ਮੌਕਾ ਤੁਹਾਡੇ ਹੱਥ 'ਚ ਹੈ, ਤੁਸੀਂ ਚੰਗੇ ਮਾੜੇ ਦੀ ਪਛਾਣ ਕਰੋ। ਤੁਸੀਂ ਜਾਣਦੇ ਹੋ ਭਾਈ ਸਾਹਿਬ ਨੇ ਕੀ ਕੰਮ ਕੀਤਾ ਜਾਂ ਜਿਹੜੇ ਪੁਰਾਣੇ ਲੋਕਾਂ ਨੇ ਵਾਅਦੇ ਕਰ ਕਰਕੇ ਕਿੱਥੋਂ ਮੁੱਕਰੇ ਆ। ਨਸ਼ਿਆਂ ਦਾ ਹੜ੍ਹ ਆਇਆ ਹੋਇਆ, ਕੋਈ ਨੌਜਵਾਨੀ ਪ੍ਰਵਾਸ ਕਰ ਰਹੀ ਆ, ਹੋਰ ਪੰਜਾਬ ਦੇ ਮਸਲੇ ਆ ਜਿਹੜੇ, ਉਹਨਾਂ ਵਾਸਤੇ ਕਿਸ ਦਾ ਧਿਆਨ ਨਹੀਂ, ਸਾਰੇ ਆਪੋ ਆਪਣੇ ਕੁਰਸੀ ਤੱਕ ਹੀ ਸੀਮਿਤ ਰਹਿ ਗਈ ਹੈ ਰਾਜਨੀਤੀ। ਇਸ ਕਰਕੇ ਤੁਸੀਂ ਨੌਜਵਾਨਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ, ਸਿੱਖ ਸੰਸਾਰ ਨੂੰ ਹੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਮਾਮਲੇ 'ਚ ਸਾਰਾ ਸਹਿਯੋਗ ਕਰਕੇ ਇਹ ਭਾਈ ਸਾਹਿਬ ਨੂੰ ਸਾਰੇ ਜਾਣੇ ਹਮਾਇਤ ਕਰਨ।
ਵਲਟੋਹਾ ਇਹ ਵੀ ਕਹਿੰਦੇ ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ, ਕਹਿੰਦੇ ਕਿ ਵੀਹ ਪੱਚੀ ਦਿਨਾਂ ਤੋਂ ਕਹਿੰਦੇ ਚਰਚਾ ਚੱਲ ਰਹੀ ਸੀ, ਅਸੀਂ ਉਹਨਾਂ ਦੇ ਪਰਿਵਾਰ ਦੇ ਮੀਡੀਏਟਰ ਨਾਲ ਟੱਚ ਦੇ ਵਿੱਚ ਸੀਗੇ, ਔਰ ਉਹ ਕਹਿੰਦੇ ਜੇ ਮੈਨੂੰ ਪਹਿਲਾਂ ਪਤਾ ਲੱਗਦਾ ਤਾਂ ਮੈਂ ਤਾਂ ਨਾ ਆਉਂਦਾ, ਘੱਟੋ ਘੱਟ ਮੈਂ ਅਕਾਲੀ ਦਲ ਨੂੰ ਕਹਿ ਦੇਣਾ ਸੀਗਾ ਕਿ ਭਾਈ ਮੈਨੂੰ ਨਾ ਉਤਾਰੋ, ਹੋਰ ਜਿਹਨੂੰ ਮਰਜ਼ੀ ਕੈਂਡੀਡੇਟ ਐਲਾਨ ਦਿਓ।
ਇਹ ਤੇ ਹੁਣ ਜੀ ਚਾਰ ਦਿਨ ਚਾਰ ਕੁ ਦਿਨ ਹੋ ਗਏ ਆ ਭਾਈ ਸਾਹਿਬ ਨੂੰ ਖੜੇ ਨੂੰ, ਉਹ ਕੱਲ ਆਏ ਆ, ਇਹਨਾਂ ਨੂੰ ਪਤਾ ਤਾਂ ਲੱਗ ਗਿਆ ਸੀ ਕਿ ਉਹ ਆ ਗਏ ਆ। ਤੇ ਇਹ ਇਹ ਆਪਣੀ ਜ਼ਮੀਰ ਤੇ ਆਵਾਜ਼ ਸੁਣਦੇ ਵੀ ਹਾਂ ਹੁਣ ਮੈਨੂੰ ਇਹ ਨਹੀਂ ਜਾਣਾ ਚਾਹੀਦਾ। ਤੇ ਇਸ ਕਰਕੇ ਅਸੀਂ ਤੇ ਅੱਜ ਵੀ ਕਹਿੰਦੇ ਕਿ ਆਪਣੇ ਫੈਸਲੇ, ਗਲਤ ਫੈਸਲੇ ਨੂੰ ਜਸਟੀਫਾਈ ਨਾ ਕਰਨ। ਅੱਗੇ ਵੀ ਇਹਨਾਂ ਬਹੁਤ ਵਾਰੀ ਕੀਤਾ, ਅਕਾਲੀ ਦਲ ਕੋਲ ਗਲਤੀਆਂ ਹੋਈਆਂ, ਉਹਦੀ ਵਜ੍ਹਾ ਨਾਲ ਹੀ ਇਹ ਇੱਥੇ ਹਾਲਾਤ ਇਦਾਂ ਦੇ ਪਹੁੰਚ ਗਏ ਆ। ਆ ਅੱਗੇ ਵੀ ਜਿਹੜੇ ਫੈਸਲੇ ਗਲਤ ਹੋਏ, ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਣ। ਅੱਜ ਵੀ ਅਸੀਂ ਸੋਚਦੇ ਵੀ ਇਹ ਫੈਸਲੇ ਤੇ ਦੁਬਾਰਾ ਗੌਰ ਕਰਨ ਤੇ ਇਹ ਤੇ ਇਹਦੇ 'ਚ ਹੀ ਅਕਾਲੀ ਦਲ ਦੀ ਵੀ ਤੇ ਪੰਜਾਬ ਦੇ ਪੰਜਾਬ ਲਈ ਵੀ ਕੋਈ ਚੰਗੇ ਦੀ ਆਸ ਕੀਤੀ ਜਾ ਸਕਦੀ।
ਵੀਰ ਸਿੰਘ ਬਾਦਲ ਹੋਣਾ ਦਾ ਜਾਂ ਕਿਸੇ ਦਾ ਫੋਨ ਆਉਂਦਾ ਤਾਂ ਕਰੋਗੇ ਇਹ ਗੱਲ ਤੁਸੀਂ ਰੱਖੋਗੇ, ਜੇ ਉਹਨਾਂ ਦਾ ਚੱਲ ਕੇ ਫੋਨ ਆਉਂਦਾ ਤੁਹਾਡੇ ਕੋਲ?
ਨਹੀਂ, ਅਸੀਂ ਤੇ ਗੱਲਬਾਤ ਵਾਸਤੇ ਤੇ ਅਸੀਂ ਕਿਸੇ ਹਰੇਕ ਨਾਲ ਤਿਆਰ ਹਾਂ। ਅਸੀਂ ਕਹਿੰਦੇ ਕੌਮ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਅਸੀਂ ਹਰੇਕ ਬੰਦੇ ਨਾਲ ਗੱਲ ਕਰਨ ਵਾਸਤੇ ਤਿਆਰ ਹਾਂ। ਅਸੀਂ ਗੱਲਬਾਤ ਤੋਂ ਨਹੀਂ ਭੱਜਦੇ, ਪਰ ਅਸੀਂ ਕਹਿੰਦੇ ਕਿ ਕੋਈ ਇਹੋ ਜਿਹੀਆਂ ਗੱਲਾਂ ਬੇਲੋੜੀਆਂ ਨਾ ਬਣਾਈਆਂ ਜਾਣ, ਜਿਹੜੀ ਸੱਚ ਹੋਵੇ ਸੱਚ ਨੂੰ ਸੱਚ ਰਹਿਣ ਦਿਓ।
ਕਹਿੰਦੇ ਐਨਐਸਏ ਮੇਰੇ ਤੇ ਵੀ ਲੱਗਿਆ ਸੀਗਾ, ਮੈਂ ਵੀ ਬੜਾ ਬੜੇ ਸਾਲ ਜੇਲ੍ਹ ਕੱਟ ਕੇ ਆਇਆ, ਔਰ ਕਹਿੰਦੇ ਭਾਈ ਸਾਹਿਬ ਹੁਣਾਂ ਨੇ ਤਾਂ ਦੋ ਚਾਰ ਮਹੀਨਿਆਂ 'ਚ ਕਹਿੰਦੇ ਆ ਜਾਣਾ ਬਾਹਰ, ਮੈਥੋਂ ਲਿਖਾ ਕੇ ਲੈ ਲਓ ਕਹਿੰਦੇ।
ਨਹੀਂ ਜੀ, ਐਨਐਸਏ ਲੱਗਾ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਤੇ ਨਹੀਂ ਲੱਗਾ, ਬਹੁਤ ਲੋਕਾਂ ਨੇ, ਸਾਡੇ ਲੋਕਾਂ ਦੇ, ਸਾਡੇ ਸਿੱਖ ਕੌਮ ਨੇ ਬਹੁਤ ਸਾਡੇ ਝੱਲਿਆ। ਅਸੀਂ ਉਹ ਚੀਜ਼ ਦਾ, ਸਾਨੂੰ ਵੀ ਇਸ ਚੀਜ਼ ਦਾ ਦੁੱਖ ਹੈ ਕਿ ਸਾਡੇ ਵਾਸਤੇ ਹੀ ਐਨਐਸਏ ਬਣੀ ਆ ਹੈ। ਤੇ ਜੇ ਭਾਈ ਸਾਹਿਬ ਤੇ ਲੱਗੀ ਆ ਤਾਂ ਕੋਈ ਗੱਲ ਨਹੀਂ, ਭਾਈ ਸਾਹਿਬ ਨੇ ਤੇ ਅਸੀਂ ਤੇ ਨਹੀਂ ਕਿਹਾ ਕਿਉਂ ਲੱਗੀ ਆ, ਕੋਈ ਨਹੀਂ ਲੱਗੀ ਆ ਤੇ ਕੌਮ ਦਾ ਕੰਮ ਕਰਦੇ ਹੋ ਸਕਦਾ ਕੋਈ ਐਨਐਸਏ ਤੋਂ ਵੀ ਵੱਡੀਆਂ ਚੀਜ਼ਾਂ ਵਾਪਰਨ ਅਜੇ ਹੈ। ਅਸੀਂ ਉਹ ਚੀਜ਼ਾਂ ਵਾਸਤੇ ਤਿਆਰ ਹਾਂ, ਉਹ ਕੌਮ ਦੀ ਕੌਮ ਦੀ ਖਾਤਰ ਅਸੀਂ ਕੌਮ ਨੂੰ ਕਦੀ ਧੋਖਾ ਨਹੀਂ ਦੇਵਾਂਗੇ। ਅਸੀਂ ਆਪਣੇ ਸਰੀਰ ਤੇ ਜੋ ਵੀ ਸਾਡੇ ਨਾਲ ਵਾਪਰੂਗੀ ਅਸੀਂ ਝੱਲਣ ਵਾਸਤੇ ਤਿਆਰ ਹਾਂ। ਅਸੀਂ ਇਸ ਜੋੜ ਤੋੜ ਇਦਾਂ ਦੀ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰਨੀ ਸਾਡਾ ਸਾਨੂੰ ਸ਼ੋਭਾ ਨਹੀਂ ਦਿੰਦੀ। ਅਸੀਂ ਤੇ ਗੁਰੂ ਮਹਾਰਾਜ ਦਾ ਓਟ ਆਸਰੇ ਤੇ ਤੇ ਸੰਗਤਾਂ ਦੇ ਸਹਿਯੋਗ ਨਾਲ ਖੜੇ ਆ ਤੇ ਅਸੀਂ ਸਾਨੂੰ ਉਮੀਦ ਹੈ ਕਿ ਉਹ ਗੁਰੂ ਮਹਾਰਾਜ ਜੋ ਕਰਨਗੇ ਸਾਡੇ ਲਈ ਚੰਗਾ ਕਰਨਗੇ।
ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲ।
ਹਾਂਜੀ ਗੁਰੂ ਹਾਂਜੀ ਗੁਰੂ ਸਾਹਿਬ ਦਾ ਸਾਨੂੰ ਗੁਰੂ ਸਾਹਿਬ ਤੇ ਪੂਰਨ ਭਰੋਸਾ, ਕਿਉਂਕਿ ਅਸੀਂ ਸਾਨੂੰ ਜੋੜ ਤੋੜ ਰਾਜਨੀਤੀ ਚ ਨਫੇ ਨੁਕਸਾਨ ਵਾਲੀਆਂ ਜਿਹੜੀਆਂ ਜਿੱਦਾਂ ਦੀ ਰਾਜਨੀਤੀ ਅਸੀਂ ਉਹ ਤੋਂ ਕੋਹਾਂ ਦੂਰ ਹੈ। ਅਸੀਂ ਤੇ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਕਿਹਾ ਹੈ ਨਾ, ਮੀਰੀ ਪੀਰੀ ਦਾ ਸਿਧਾਂਤ, ਧਰਮ ਦੇ ਥੱਲੇ ਰਹਿ ਕੇ ਰਾਜਨੀਤੀ ਕਰਨ ਵਾਲੀ, ਸੱਚ ਦੀ ਗੱਲ ਕਰਨ ਵਾਲੀ, ਉਸ ਰਾਜਨੀਤੀ ਦੇ ਅਸੀਂ ਹਾਮੀ ਆ। ਅਸੀਂ ਅੱਜ ਦੀ ਰਾਜਨੀਤੀ ਜਿੱਦਾਂ ਦੀ ਚੱਲ ਰਹੀ ਹੈ ਨਾ, ਉਹ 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 ਤੋਂ ਅਸੀਂ ਬਹੁਤ ਸਾਡੇ ਮਨ ਨੂੰ ਜਿੱਦਾਂ ਦੇ ਹਾਲਾਤ, ਸਾਡੇ ਲੀਡਰ ਸਵੇਰੇ ਕਿਸੇ ਪਾਰਟੀ 'ਚ ਹੁੰਦੇ, ਸ਼ਾਮ ਨੂੰ ਕਿਸੇ 'ਚ ਹੁੰਦੇ ਆ। ਜਿਹੜੀ ਕਾਂਗਰਸ ਨੂੰ ਇਹ ਚੁਰਾਸੀ ਤੋਂ ਲੈ ਕੇ ਬੜਾ ਦੁਸ਼ਮਣ ਸਮਝ ਰਹੇ, ਉਹਨਾਂ ਦੇ ਬੰਦਿਆਂ ਨੂੰ ਲਿਆ ਲਿਆ ਕੇ ਟਿਕਟਾਂ ਦੇ ਰਹੇ ਆ। ਇਸ ਚੀਜ਼ ਦਾ ਸਾਨੂੰ ਦੁੱਖ ਹੈ ਕਿ ਆਪਣੇ ਬੰਦਿਆਂ ਨੂੰ ਪਿੱਛੇ ਕਰਕੇ ਅੱਗੇ ਕੌਮ ਦਾ ਬਹੁਤ ਨੁਕਸਾਨ ਹੋਇਆ। ਹੁਣ ਤੁਸੀਂ ਕੋਈ ਚੰਗੇ ਫੈਸਲੇ ਲਓ, ਚੰਗੇ ਰਸਤੇ ਨੂੰ ਤੁਰੋ ਤੇ ਚੰਗੀ ਗੱਲ ਹੈ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਆ ਔਰ ਨਾਲ ਹੀ ਉਹ ਮੰਤਰੀ ਵੀ ਨੇ ਲਾਲਜੀਤ ਸਿੰਘ ਭੁੱਲਰ। ਉਹ ਕਹਿੰਦੇ ਕਿ ਲੋਕ ਸਮਝ ਚੁੱਕੇ ਆ, ਚੁਰਾਸੀ ਵਾਲਾ ਮਾਹੌਲ ਲੋਕ ਦੁਬਾਰਾ ਨਹੀਂ ਬਣਨ ਦੇਣਾ ਚਾਹੁੰਦੇ। ਕਹਿੰਦੇ ਕਿ ਜਿਹੜਾ Amritpal Singh ਉਹਨਾਂ ਨੇ ਕੀਤਾ ਉਹ ਠੀਕ ਨਹੀਂ ਕੀਤਾ ਸੀਗਾ, ਇਹ ਬਿਆਨ ਵੀ ਦਿੱਤਾ ਉਹਨਾਂ।
ਨਹੀਂ, ਇਹਦੀ ਮੇਰਾ ਖਿਆਲ ਤੇ ਹੁਣ ਤੇ ਜਿੱਦਾਂ ਦਾ ਘਰ ਘਰ ਤੁਸੀਂ ਸਾਰੇ ਜੋ ਘੁੰਮਦੇ ਜੋ ਮੀਡੀਆ, ਲੇਕਿਨ ਜੇ ਜੋ ਨੌਜਵਾਨਾਂ ਦੀ ਹਾਲਤ ਹੋਈ ਪਈ ਹੈ, ਕੋਈ ਕਿੱਥੇ ਟੀਕਾ ਲਾ ਕੇ ਮਰਿਆ ਪਿਆ, ਕੋਈ ਕਿੱਥੇ ਪਿਆ ਵਾ, ਲੋਕਾਂ ਦੇ ਘਰਾਂ 'ਚ ਕੀ ਹਾਲਾਤ ਹੋ ਗਏ ਆ, ਤੇ ਮੇਰੇ ਖਿਆਲ ਹੈ ਤੇ ਚੁਰਾਸੀ ਤੋਂ ਬੁਰਾ ਹਾਲ ਅੱਜ ਦੀ ਰਾਜਨੀਤੀ ਕਰ ਰਹੀ ਹੈ। ਭਾਈ ਸਾਹਿਬ ਨੇ ਤਾਂ ਕੋਈ ਜਿੰਨਾ ਚਿਰ ਉਹ ਅੰਮ੍ਰਿਤਪਾਲ ਰਿਹਾ ਇੱਥੇ, ਓਨਾ ਚਿਰ ਇੱਥੇ ਦੇ ਨੌਜਵਾਨ ਦੇ ਮੌਤ ਦਰ ਕੱਢ ਕੇ ਵੇਖ ਲਓ ਘਟ ਗਈ ਸੀ, ਬਾਕੀ ਹੋਰ ਲੋਕ ਚੋਰੀਆਂ ਚਕਾਰੀਆਂ ਘਟ ਗਈਆਂ ਸੀ। ਹੁਣ ਕਿੰਨਾ ਕ੍ਰਾਈਮ ਹੈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿ ਕਿਸ ਬੰਦੇ ਨੂੰ ਕਿੱਥੇ ਕਿਸੇ ਨੇ ਮਾਰ ਦੇਣਾ ਵਾ, ਹੈ ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਕਿਸੇ ਨੂੰ। ਪੰਜਾਬ ਦੇ ਹਾਲਾਤ ਇਦਾਂ ਦੇ ਇੰਨੇ ਬੁਰੇ ਬਣਾਏ ਜਾ ਰਹੇ ਆ। ਇਸ ਕਰਕੇ ਇਹ ਤੇ ਇਹਨਾਂ ਇਹਨਾਂ ਨੂੰ ਆਪਣੀਆਂ ਨੀਤੀਆਂ ਤੇ ਜਾਂ ਇਹ ਭੁੱਲਰ ਸਾਹਿਬ ਕਹਿੰਦੇ ਆ ਤੇ ਭੁੱਲਰ ਸਾਹਿਬ ਨੂੰ ਕਹੋ ਕਿ ਜਿਹੜੇ ਵਾਅਦੇ ਕਰਕੇ ਆਏ ਉਹ ਪੂਰੇ ਹੋ ਗਏ। ਨਸ਼ਾ ਕਿੱਥੇ ਕਿੰਨਾ ਖਤਮ ਕਰਤਾ ਤੁਸੀਂ, ਬੇਅਦਬੀਆਂ ਦਾ ਇਨਸਾਫ ਕੀ ਕਿੱਥੇ ਗਿਆ ਹੈ? ਕੋਈ ਕੋਈ ਇੱਕ ਵਾਅਦਾ ਵੀ ਪੂਰਾ ਕੀਤਾ? ਇੱਕ ਲੋਕਾਂ ਨੂੰ ਦਾਲ ਰੋਟੀ ਮੰਗਣ ਤੇ ਲਾ ਕੇ ਤੇ ਇਦਾਂ ਦੀ ਰਾਜਨੀਤੀ ਨਾ ਕਰੋ, ਲੋਕਾਂ ਦੀ ਗੱਲ ਕਰੋ, ਡਟ ਕੇ ਕਰੋ। ਇਹ ਇਹ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਉਹਦੇ ਵਾਸਤੇ ਵੀ ਕਿਤੇ ਜ਼ੁਬਾਨ ਖੋਲੋ।
ਤੁਹਾਨੂੰ ਲੱਗਦਾ ਕਿ ਲੋਕ ਤੁਹਾਨੂੰ ਸਪੋਰਟ ਕਰਨਗੇ ਖਡੂਰ ਸਾਹਿਬ ਦੇ?
ਨਹੀਂ, ਸਾਨੂੰ ਤਾਂ ਪੂਰਨ ਭਰੋਸਾ ਜੀ, ਲੋਕ ਸਪੋਰਟ ਕਰਨਗੇ। ਲੋਕ ਇੰਨੇ ਇੰਨੇ ਨਹੀਂ ਗਿਰ ਚੁੱਕੇ ਜਿੰਨੇ ਇਹ ਰਾਜਨੀਤਿਕ ਲੋਕ ਗਿਰਾਉਣਾ ਚਾਹੁੰਦੇ ਲੋਕਾਂ ਨੂੰ। ਸਾਨੂੰ ਉਮੀਦ ਹੈ ਕਿ ਲੋਕ ਜ਼ਰੂਰ ਸਪੋਰਟ ਕਰਨਗੇ। ਸਾਨੂੰ ਲੋਕਾਂ ਨੂੰ ਅਪੀਲ ਵੀ ਆ ਕਿ ਆਪਣੇ ਜਾਗ ਜੀਂਦੇ ਹੋਣ ਦਾ ਸਬੂਤ ਦਿਓ।
ਔਰ ਇਹ ਤਾਂ ਨਹੀਂ ਹੋ ਜਾਊਗਾ ਕਿਤੇ ਜਿੱਦਾਂ ਬੀਬੀ ਖਾਲੜਾ ਹੁਣਾਂ ਦੇ ਨਾਲ ਹੋਇਆ ਉਸ ਤਰੀਕੇ ਦੇ ਨਾਲ?
ਨਹੀਂ, ਚਲੋ ਇਹ ਇਹ ਤੇ ਹੁਣ ਲੋਕ ਇਹ ਲੋਕਾਂ ਦੇ ਹੱਥ ਹੈ ਫੈਸਲਾ ਜੀ। ਹੈ ਬੀਬੀ ਖਾਲੜਾ ਦੇ ਹੋਣ ਤੋਂ ਬਾਅਦ ਵੀ ਲੋਕ ਬਹੁਤ ਪਛਤਾਉਂਦੇ ਆ ਵੀ ਇਹ ਚੀਜ਼ਾਂ ਨਹੀਂ ਸੀ ਹੋਣਾ ਚਾਹੀਦੀਆਂ। ਏਡੇ ਕੁਰਬਾਨੀਆਂ ਵਾਲੇ ਬੰਦੇ ਨੂੰ ਸਹੀ ਹਰਾਇਆ ਤੇ ਬਹੁਤ ਸਾਡੇ ਤੇ ਇੱਕ ਕਲੰਕ ਆ ਸਾਡੇ ਮੱਥੇ ਤੇ।
ਮਨਪ੍ਰੀਤ ਇਆਲੀ ਦਾ ਪਹਿਲਾਂ ਜ਼ਿਕਰ ਕਰ ਰਹੇ ਸੀਗੇ, ਮਨਪ੍ਰੀਤ ਇਆਲੀ ਵਰਗਾ ਉਮੀਦਵਾਰ ਆ ਜਾਂਦਾ ਤਾਂ ਸ਼ਾਇਦ ਤੁਸੀਂ ਕੁਝ ਸੋਚ ਸਕਦੇ ਸੀਗੇ।
ਨਹੀਂ, ਇਹ ਚੀਜ਼ ਜੇ ਤੇ ਪਹਿਲਾਂ ਸਾਨੂੰ ਕੋਈ ਪਤਾ ਹੁੰਦਾ, ਕੋਈ ਕੋਈ ਚੰਗਾ ਲੀਡਰ ਹੁੰਦਾ। ਅਸੀਂ ਤੇ ਇਹ ਕਹਿੰਦੇ ਕਿ ਥੋੜੀ ਬਹੁਤੀ ਆਪਣੇ ਜ਼ਮੀਰ ਨੂੰ ਜਗਾ ਕੇ ਰੱਖੋ, ਜਿੱਥੇ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਓ।
ਇਹ ਇਹ ਨਹੀਂ ਸਾਡੇ ਵਾਸਤੇ ਉਠਾਓ, ਜੇ ਜਿੱਥੇ ਵੀ ਕੋਈ ਪੰਜਾਬ ਨਾਲ ਧੱਕਾ ਹੋ ਰਿਹਾ ਉੱਥੇ ਜਾ ਕੇ ਚੁੱਪ ਕਰਕੇ ਨੀਵੀਂ ਪਾ ਕੇ ਨਾ ਆ ਜਾਇਆ ਕਰੋ। ਪੰਜਾਬ ਦੇ ਜਿੰਨੇ ਵੀ ਲੀਡਰ ਆ, ਚਾਹੇ ਬੀਜੇਪੀ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਚਾਹੇ ਕੋਈ ਵੀ ਹੋਣ, ਉਹਨਾਂ ਪੰਜਾਬ ਦੇ ਜਿੱਦਾਂ ਦੂਜੀਆਂ ਸਟੇਟਾਂ ਦੇ ਲੋਕ ਆਪਣੀ ਸਟੇਟ ਲਈ ਲੜਦੇ ਉੱਦਾਂ ਲੜੋ। ਇਹ ਨਹੀਂ ਕਿ ਆਪਣੀ ਸਟੇਟ ਲਈ ਲੜਦੇ ਉੱਦਾਂ ਲੜੋ, ਇਹ ਨਹੀਂ ਕਿ ਖਾਲੀ ਇੱਕ ਕੁਰਸੀ ਦੀ ਖਾਤਰ ਜੋ ਕੁਝ ਵੀ ਹੋਵੇ ਉਹ ਸਹਿਣ ਕਰੀ ਜਾਓ।
ਕਦੋਂ ਤੋਂ ਚੋਣ ਪ੍ਰਚਾਰ ਸ਼ੁਰੂ ਕਰ ਰਹੇ ਹੋ?
ਚੋਣ ਪ੍ਰਚਾਰ ਦਾ ਅਸੀਂ ਅੱਜ ਥੋੜਾ ਜਿਹਾ ਹੁਣ ਬੈਠ ਕੇ ਫੈਸਲਾ ਲੈਣੇ, ਸ਼ਾਇਦ ਹੋ ਸਕਦਾ ਕੱਲ ਤੋਂ ਕੀਤਾ ਜਾਵੇ, ਪਰ ਅਜੇ ਕੋਈ ਫਾਈਨਲ ਡਿਸੀਜਨ ਨਹੀਂ।
ਔਰ ਫਿਰ ਮੋਰਚੇ ਦੇ ਵਿੱਚ ਇੱਥੇ ਮੋਰਚਾ ਵੀ ਚੱਲਦਾ ਰਹੇਗਾ?
ਹਾਂਜੀ, ਕੋਸ਼ਿਸ਼ ਕਰਾਂਗੇ ਚੱਲਦਾ ਰਹੂ।
ਨਿਤਰੋਗੇ, ਤੁਹਾਡਾ ਮਾਤਾ ਜੀ ਹੁਣੀ ਔਰ ਸਾਰਾ ਪਰਿਵਾਰ, ਉਹਨਾਂ ਦੇ ਪਤਨੀ ਵੀ ਪ੍ਰਚਾਰ ਕਰਨਗੇ?
ਨਹੀਂ, ਉਹਨਾਂ ਦੀ ਪਤਨੀ ਨਹੀਂ ਆਊਗੀ ਇਸ ਕੰਮ 'ਚ। ਅਸੀਂ ਜਿੱਦਾਂ ਤਿੰਨ ਚਾਰ ਜੀ ਘਰ ਦੇ ਹੈਗੇ ਆ ਅਸੀਂ, ਬਾਕੀ ਲੋਕ ਕਰਨਗੇ ਸਾਡਾ ਪ੍ਰਚਾਰ ਜੀ। ਅਸੀਂ ਅਸੀਂ ਪ੍ਰਚਾਰ ਨਹੀਂ ਕਰਨਾ, ਅਸੀਂ ਇੰਨੇ ਜੋਗੇ ਨਹੀਂ। ਅਸੀਂ ਜਿੱਥੇ ਜਿੱਥੇ ਲੋਕ ਸਾਨੂੰ ਡਿਊਟੀ ਲਾਉਣਗੇ ਅਸੀਂ ਚੱਲਾਂਗੇ, ਪਰ ਇਹ ਇਹ ਲੋਕਾਂ ਲੋਕਾਂ ਨੇ ਸਾਰਾ ਕੁਝ ਕਰਨਾ ਜੀ।
ਕਿੱਦਾਂ ਦਾ ਰਿਸਪਾਂਸ ਲੱਗਿਆ ਤੁਹਾਨੂੰ? ਤੁਹਾਡੇ ਹਲਕੇ ਚੋਂ ਫੋਨ ਆਏ ਲੋਕਾਂ ਦੇ ਕਿ ਭਾਈ ਅਸੀਂ ਨਾਲ ਆ ਤੁਹਾਡੇ ਜਾਂ ਕਿਵੇਂ?
ਨਹੀਂ, ਲੋਕਾਂ ਦੇ ਸਾਨੂੰ ਫੋਨ ਵੀ ਆਏ, ਲੋਕ ਸਾਨੂੰ ਇੱਥੇ ਮਿਲ ਕੇ ਵੀ ਗਏ, ਲੋਕ ਸਾਨੂੰ ਬਹੁਤ ਹੌਸਲਾ ਦਿੰਦੇ ਆ ਕਿ ਕੋਈ ਗੱਲ ਨਹੀਂ, ਚਿੰਤਾ ਨਾ ਕਰੋ ਤੁਸੀਂ, ਕੀ ਗੱਲ ਤੇ ਅਸੀਂ ਅਸੀਂ ਹੈਗੇ ਆ ਤੇ ਤੁਸੀਂ ਖਾਲੀ ਤੁਹਾਡੀ ਤੁਹਾਡੀ ਹਾਂ ਦੀ ਲੋੜ ਸੀ ਸਾਨੂੰ, ਤੇ ਉਹ ਅਸੀਂ ਕਰ ਦਿੱਤੀ ਹੈ। ਹੁਣ ਇਹ ਲੋਕ ਲੋਕਾਂ ਦੇ ਹੱਥੀ ਫੈਸਲਾ, ਲੋਕਾਂ ਨੇ ਇਹ ਲੜਾਈ ਲੜਨੀ, ਨਾ ਅਸੀਂ ਇੰਨੇ ਜੋਗੇ ਕਿ ਨਾ ਸਾਡੇ ਕੋਈ ਇੰਨੇ ਸਾਧਨ ਹੀ ਹੈਗੇ ਹੈਂ, ਹੋ ਸਕਦਾ ਅਸੀਂ ਸਾਰੇ ਲੋਕਾਂ ਕੋਲ ਪਹੁੰਚ ਵੀ ਨਾ ਸਕੀਏ। ਇਹ ਅਸੀਂ ਲੋਕਾਂ ਨੂੰ ਅਪੀਲ ਹੈ ਕਿ ਇਹ ਤੁਹਾਡੀ ਸਾਡੀ ਪੰਜਾਬ ਦੀ ਸਿੱਖਾਂ ਦੀ ਹੋਂਦ ਦੀ ਲੜਾਈ ਆ, ਇਸ ਕਰਕੇ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ, ਧਰਮ ਜਾਤ ਤੋਂ ਉੱਪਰ ਉੱਠ ਕੇ ਲੜਨ ਦੀ ਲੋੜ ਆ ਤੇ ਤਕੜੇ ਹੋ ਕੇ ਲੜੋ। ਤੇ ਵਾਹਿਗੁਰੂ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਮਿਹਰਬਾਨੀ, thank you. ਤਾਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿਤਾ ਜੀ ਔਰ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਸੀਗੇ ਔਰ ਉਹਨਾਂ ਦੇ ਪਿਤਾ ਜੀ ਹੁਣਾਂ ਨੇ ਅਪੀਲ ਵੀ ਕੀਤੀ ਹੈ ਕਿ ਧਰਮ ਦੀ ਲੜਾਈ ਹੈ ਇਹ ਔਰ ਲੋਕ ਸਾਨੂੰ ਸਪੋਰਟ ਕਰਨ, ਔਰ ਉੱਥੇ ਹੀ ਤਮਾਮ ਜਿਹੜੇ ਲੋਕ ਆ ਉਹਨਾਂ ਨੂੰ ਜਵਾਬ ਵੀ ਇਹਨਾਂ ਨੇ ਦਿੱਤਾ। ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਲੈ ਕੇ ਖਾਸ ਤੌਰ ਤੇ ਉਹਨਾਂ ਨੇ ਕਿਹਾ Akali Dal ਤੇ ਜ਼ਰੂਰ ਉਹਨਾਂ ਨੂੰ ਇਤਰਾਜ਼ ਹੈ, ਉਹਨਾਂ ਨੂੰ ਨਾਰਾਜ਼ਗੀ ਵੀ ਹੈ ਕਿ Akali Dal ਨੂੰ ਉਮੀਦਵਾਰ ਨਹੀਂ ਐਲਾਨਣਾ ਚਾਹੀਦਾ ਸੀਗਾ, ਸਾਡੀ ਹਮਾਇਤ ਕਰਨੀ ਚਾਹੀਦੀ ਸੀ। ਦੇਖਣਾ ਇਹ ਹੈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਆਉਣ ਨਾਲ ਖਡੂਰ ਸਾਹਿਬ ਹੌਟ ਸੀਟ ਬਣ ਗਈ ਹੈ, ਪਰ ਲੋਕ ਕਿਹਦੇ ਹੱਕ 'ਚ ਭੁਗਤਣਗੇ? ਕੀ ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲ ਜਾਏਗਾ ਜਾਂ ਫਿਰ ਸ਼੍ਰੋਮਣੀ Akali Dal ਸੀਟ ਜਿੱਤੇਗਾ? ਉੱਥੇ ਹੀ ਕਾਂਗਰਸ ਨੇ ਵੀ ਕੁਲਵੀਰ ਜੀਰਾ ਹੁਣਾਂ ਨੂੰ ਮੈਦਾਨ 'ਚ ਉਤਾਰਤਾ ਜਾਂ ਫਿਰ ਅੰਮ੍ਰਿਤਪਾਲ ਸਿੰਘ ਇੱਥੋਂ ਬਾਜੀ ਮਾਰ ਜਾਣਗੇ? ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab T V, Shri Amritsar Sahib.